ਕਲਾਂ ਦੇ ਵਿੱਚ ਆਉਣਗੇ। ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਪੰਜਾਬ ਦੇ ਭਾਂਡੇ ਮੂਧੇ ਮਾਰ ਕੇ ਰੱਖਤੇ। ਅੱਜ ਪੰਜਾਬ ਜਿਹੜਾ ਐਡਾ ਵੱਡਾ ਕਰਜ਼ਾਈ ਕਰ ਦਿੱਤਾ ਹੈ ਲਾਲਾ ਕੇਜਰੀਵਾਲ ਨੇ, ਪੰਜਾਬ ਨੂੰ ਲੁੱਟ ਕੇ ਲੈ ਗਿਆ, ਬਰਬਾਦ ਕਰਕੇ ਰੱਖ ਦਿੱਤਾ ਹੈ ਉਹਨਾਂ ਨੇ, ਉਹਨਾਂ ਦੇ ਜੁੰਡਲੀ ਨੇ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਮੋਹ ਨਹੀਂ, ਕੋਈ ਤੇਹ ਨਹੀਂ, ਕੋਈ ਸਾਂਝ ਨਹੀਂ। ਕੇਵਲ ਤੇ ਕੇਵਲ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ ਤੇ ਲੁੱਟ ਕਿਹਦੇ ਰਾਹੀਂ ਰਹੇ ਨੇ? ਭਗਵੰਤ ਮਾਨ ਦੇ ਰਾਹੀਂ। ਤੇ ਇਸ ਕਰਕੇ ਸਾਰੇ ਤਗੜੇ ਹੋਵੋ। ਤੁਹਾਡੇ ਤੇ ਬਹੁਤ ਵੱਡਾ ਭਰੋਸਾ ਹੈ ਤੇ ਭਰੋਸਾ ਇਸ ਕਰਕੇ ਵੀ ਹੈ, ਹੋਰ ਵੀ ਭਰੋਸਾ ਇਸ ਕਰਕੇ ਵੱਧਦਾ ਆ ਕਿ ਜਿਹੜੀ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਤੇ ਖਾਸ ਕਰਕੇ ਛੁਰੀ ਮਾਰ। ਮੁੰਡਿਆਂ ਨੇ ਭਾਵੇਂ ਛੁਰੀ ਮਾਰ ਨਾ ਵੇਖੇ ਹੋਣ, ਮੇਰੀ ਉਮਰ ਵਾਲਿਆਂ ਤੇ ਦੇਖੇ ਆ ਕਿ ਆਉਂਦੇ ਆ ਜੇ ਪਿੰਡਾਂ 'ਚ ਆਉਂਦੇ ਆ, ਕਦੀ ਕਦੀ ਆਉਂਦੇ ਹੋਣੇ। ਇੱਕ ਛੁਰੀ ਮਾਰ ਇਹ ਨੇ ਤੇ ਇੱਕ ਛੁਰੀ ਮਾਰ ਹੈਗਾ ਹਰਮੀਤ ਸੰਧੂ, ਉਹਦਾ ਨਾਮ ਹੀ ਛੁਰੀ ਮਾਰ ਰੱਖਿਆ। ਜਿਹਨੇ ਛੁਰੀ ਮਾਰੀ ਹੈ, ਇਹਨਾਂ ਘਰਾਂ ਦੇ ਵਿੱਚ ਉਹ ਰੋਟੀਆਂ ਖਾਂਦਾ ਰਿਹਾ ਹੈ, ਇਹਨਾਂ ਘਰਾਂ 'ਚ ਉਹਦੀ ਸੇਵਾ ਹੁੰਦੀ ਰਹੀ ਹੈ। ਤੁਸੀਂ ਉਹਦਾ ਝੰਡਾ ਚੱਕ ਕੇ ਤੁਰਦੇ ਰਹੇ ਜੇ, ਵੋਟਾਂ ਲੈ ਮੈਦਾਨ 'ਚ ਆ ਗਿਆ ਹੈ, ਦਗਾ ਕੀਤਾ ਹੈ, ਗਦਾਰੀ ਕੀਤੀ ਤੂੰ, ਉਹ ਤੇਰੀ ਮਰਜ਼ੀ ਹੈ। ਪਰ ਜਿਹੜੇ ਹੋਛੇ ਹਥਿਆਰਾਂ ਤੇ ਤੂੰ ਆ ਗਿਆ ਕਿ ਜਿਨ੍ਹਾਂ ਘਰਾਂ ਦਾ ਤੂੰ ਲੂਣ ਖਾਧਾ ਆ, ਜਿਨ੍ਹਾਂ ਨੇ ਤੇਰੀ ਸੇਵਾ ਕੀਤੀ ਸੀ, ਉਹਨਾਂ ਦੀ ਪਿੱਠ 'ਚ ਛੁਰਾ ਮਾਰੀ ਜਾਂਦਾ। ਇਸ ਕਰਕੇ ਉਹਨੂੰ ਛੁਰੀ ਮਾਰ ਗਿਆ। ਜਿਹੜਾ ਧੱਕਾ ਹੋਇਆ ਹੈ, ਉਹਦੇ ਵਾਸਤੇ ਆਪਦੇ ਪਰਿਵਾਰ ਨੂੰ, ਸਮੁੱਚੇ ਨਗਰ ਨੂੰ ਇਹ ਕਹਿਣ ਵਾਸਤੇ ਕਿ ਸਮੁੱਚੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹ ਤੁਹਾਡੇ ਨਾਲ ਨੇ।
ਪਿਆ ਹੋਇਆ ਹੈ, ਘੇਰਾ ਸਾਡੇ ਸੱਭਿਆਚਾਰ ਤੇ ਵੀ ਪਿਆ ਹੋਇਆ ਹੈ। ਉਹ ਕਿਵੇਂ? ਅਗਰ ਅਸੀਂ ਆਰਥਿਕਤਾ ਤੇ ਦੇਖੀਏ ਤਾਂ ਸਾਡਾ ਸਾਰਾ ਪੰਜਾਬ ਦਾ ਸਾਡਾ ਆਪਣਾ ਪੈਸਾ ਦਿੱਲੀ ਵਾਲੇ ਲੁੱਟ ਲੁੱਟ ਕੇ ਇੱਥੋਂ ਲੈ ਜਾ ਰਹੇ ਨੇ, ਐਸ਼ ਪ੍ਰਸਤੀ ਕਰ ਰਹੇ ਨੇ। ਰਾਘਵ ਚੱਢਾ ਵਰਗੇ ਲੋਕ ਜੋ ਇੱਥੇ ਐਸ਼ ਪ੍ਰਸਤੀ, ਜੋ ਫਿਲਮਾਂ 'ਚ ਪੈਸਾ ਲਾ ਰਹੇ ਨੇ, ਬਿਲਡਿੰਗਾਂ ਬਣਾ ਰਹੇ ਨੇ, ਆਪਣੀ ਐਸ਼ ਪ੍ਰਸਤੀ ਤੇ ਆਪਣੇ ਵਿਆਹਾਂ ਤੇ ਇਹ ਸਾਰਾ ਪੈਸਾ ਲੁੱਟ ਲੁੱਟ ਕੇ ਉਹ ਨਹੀਂ ਦਿੱਤਾ ਗਿਆ।
ਘੇਰਾ ਸਾਡੀ ਸਿੱਖਿਆ ਤੇ ਇਸ ਕਰਕੇ ਵੀ ਹੈ ਕਿਉਂਕਿ ਸਾਡੀ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਨੂੰ ਹਥਿਆ ਲਿਆ ਗਿਆ ਹੈ। ਸਾਡੇ ਨਾਲ ਹਰ ਪਾਸੇ ਤੋਂ ਖਿਲਵਾੜ ਕੀਤਾ ਜਾ ਰਿਹਾ ਹੈ। ਸਾਡੇ ਨੌਜਵਾਨਾਂ ਨੂੰ ਚੜਾਇਆ ਜਾ ਰਿਹਾ ਹੈ, ਸਾਨੂੰ ਵੀ ਚੜਾਇਆ ਜਾ ਰਿਹਾ ਹੈ। ਸਾਡੀ ਕੋਈ ਗੱਲ ਸੁਣਨ ਵਾਲਾ ਨਹੀਂ ਹੈ। ਮੈਂ ਅੱਜ ਤੁਹਾਨੂੰ ਕਹਿ ਦਿਆਂ ਵੀਰੋ, ਸਾਡੇ ਹਾਲਾਤ ਜੋ ਹੋਣਗੇ ਬਿਲਕੁਲ ਕਸ਼ਮੀਰ ਵਾਲੇ ਹੋਣਗੇ। ਅੱਜ ਤੁਸੀਂ ਮੇਰੀ ਗੱਲ ਇਹ ਰਿਕਾਰਡ ਕਰ ਲਿਓ, ਕਿਉਂਕਿ ਮੈਂ ਕਸ਼ਮੀਰ 'ਚ ਬਹੁਤ ਟਾਈਮ ਕੰਮ ਕੀਤਾ ਹੈ। ਮੈਂ ਦੇਖਿਆ ਹੈ ਕਿ ਕਸ਼ਮੀਰ ਨੂੰ ਵੀ ਐਸੇ ਤਰੀਕੇ ਨਾਲ ਪਹਿਲਾਂ ਬਦਨਾਮ ਕੀਤਾ ਗਿਆ। ਉੱਥੇ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਐਸੇ ਤਰੀਕੇ ਨਾਲ ਫੜਿਆ ਜਾਂਦਾ ਸੀ। ਉਹ ਬੀਬੀਆਂ ਨੇ ਜਿਹੜੇ 1-1 ਹਜ਼ਾਰ ਦੀ ਲਾਲਚ 'ਚ ਵੋਟ ਦਿੱਤਾ, ਬਿਲਕੁਲ ਦਿੱਤਾ, ਪਰ ਬਰਾਬਰ ਤੇ ਤੁਸੀਂ ਸਾਰੇ ਜ਼ਿੰਮੇਵਾਰ ਹੋ ਕਿ ਕੱਲੀਆਂ ਬੀਬੀਆਂ ਦੀ ਵੋਟਾਂ ਨਾਲ ਇਹ ਪੰਜਾਬ 'ਚ ਸਰਕਾਰ ਬਣਾ ਗਏ? ਤੁਸੀਂ ਵੀ ਵੋਟਾਂ ਦਿੱਤੀਆਂ, ਸਿਰਫ ਬੀਬੀਆਂ ਨੂੰ ਨਿਸ਼ਾਨਾ ਨਾ ਬਣਾਓ। ਹੁਣ ਸਾਰੇ ਮਿਲ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ, ਸਾਰੇ ਇਕੱਠੇ ਹੋ ਕੇ ਇਹਨਾਂ ਦੇ ਜਿਹੜੇ ਹੰਕਾਰੀ ਭਗਵੰਤ ਮਾਨ, ਜਿਹੜਾ ਦਿਨ ਰਾਤ ਬਕਵਾਸ ਕਰਦਾ ਹੈ, ਚੁਟਕਲੇ ਸੁਣਾਉਂਦਾ ਹੈ, ਅੱਜ ਕੱਲ੍ਹ ਤਾਂ ਉਹਨੂੰ ਦੇਖਣ ਨੂੰ ਵੀ ਜੀ ਨਹੀਂ ਕਰਦਾ। ਪਤਾ ਨਹੀਂ ਲੋਕ ਹਜੇ ਵੀ ਉਹਦੀਆਂ ਗੱਲਾਂ ਤੇ ਕਿਵੇਂ ਹੱਸੀ ਜਾ ਰਹੇ ਨੇ। ਇਸ ਕਰਕੇ ਅਸੀਂ ਸਾਰੇ ਮਿਲ ਕੇ, ਸਾਡੇ ਨੌਜਵਾਨ ਮਿਲ ਕੇ, ਸਾਰੇ ਮਿਲ ਕੇ ਵੋਟ ਪਾਵਾਂਗੇ ਇਹਨਾਂ ਦੇ ਵਿਰੋਧ 'ਚ ਔਰ ਆਪਣਾ ਹੱਕ ਲਾਂਗੇ, ਪੰਜਾਬ ਨੂੰ ਬਚਾਵਾਂਗੇ। ਵਾਅਦਾ ਕਰੋ ਕਿ ਵੋਟ ਪਾਓਗੇ ਸ਼੍ਰੋਮਣੀ ਅਕਾਲੀ ਦਲ ਨੂੰ। ਹੱਥ ਖੜੇ ਕਰਕੇ ਪਲੀਜ਼, ਹੱਥ ਖੜੇ ਕਰਕੇ।
ਅੱਜ ਹਰਮੀਤ ਸਿੰਘ ਸੰਧੂ ਦੇ ਕਹਿਣ ਤੇ ਪੁਲਿਸ ਸਵੇਰੇ 5:30 ਵਜੇ ਉਸ ਸਰਪੰਚ ਨੂੰ ਚੁੱਕ ਕੇ ਲੈ ਕੇ ਗਈ ਹੈ। ਪਰ ਲੱਖ ਬਲਿਹਾਰੇ ਤੁਹਾਡੇ, ਲੱਖ ਬਲਿਹਾਰੇ ਇਸ ਪਿੰਡ ਦੀ ਸੰਗਤ ਦੇ, ਕਿਉਂ ਜੋ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਆਗੂ, ਕੱਲਾ ਕੱਲਾ ਵੀਰ, ਕੱਲਾ ਕੱਲਾ ਬਜ਼ੁਰਗ ਅੱਗੇ ਨਾਲੋਂ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਇਹ ਸਾਡੀ ਅਣਖ ਨੂੰ ਜੇ ਵਿਗਾੜਦੇ ਨੇ ਝਾੜੂ ਵਾਲੇ, ਮਤ ਕਿਸੇ ਭੁਲੇਖੇ 'ਚ ਰਹਿਣ, ਮਤ ਕਿਸੇ ਗੱਲ 'ਚ ਰਹਿਣ। ਇਹ ਮਝੈਲਾਂ ਦਾ ਇਲਾਕਾ ਹੈ, ਸ਼ਹੀਦਾਂ ਦਾ ਇਲਾਕਾ ਹੈ ਔਰ ਇੱਥੋਂ ਦੇ ਮਝੈਲ ਜਿਹੜੀ ਭਾਜੀ ਹੈ ਉਹ ਦੂਣੀ ਕਰਕੇ ਮੋੜਦੇ ਨੇ।
ਲਿਆ ਵਾ। ਵੇਖਿਆ ਤੇ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਸਰਕਾਰ ਦੀ ਧੱਕੇਸ਼ਾਹੀ, ਪਰ ਅੱਜ ਵੇਖ ਲਓ ਜਿਸ ਤਰ੍ਹਾਂ ਸਰਪੰਚ ਸਾਹਿਬ ਨੂੰ ਲੈ ਗਏ ਆ। ਸਰਕਾਰ ਬੁਖਲਾਹਟ ਵਿੱਚ ਆ, ਸਰਕਾਰ ਨੇ ਆਪਣੀ ਹਾਰ ਮੰਨ ਲਈ ਆ, ਇਸ ਕਰਕੇ ਉਹ ਧੱਕੇਸ਼ਾਹੀ ਕਰ ਰਹੀ ਆ। ਪਰ ਤੁਹਾਡੀ ਬਹਾਦਰੀ ਨੂੰ ਸਲਾਮ, ਤੁਹਾਡੇ ਵਿੱਚ ਓਨਾ ਹੀ ਜੋਸ਼ ਵਾ। ਸੋ ਆਪਾਂ ਇਥੋਂ ਮੁੱਢ ਬੰਨਣਾ ਸ਼੍ਰੋਮਣੀ ਅਕਾਲੀ ਦਲ ਦਾ। 2027 ਵਿੱਚ ਤੁਹਾਡੀ ਸਰਕਾਰ ਆਉਣੀ ਆ।
ਸਰਪੰਚ ਸਾਹਿਬ ਨੂੰ ਤਾਂ ਮੈਂ ਲਿਆਉਂਗਾ, ਤੁਸੀਂ ਉਹਦੀ ਫਿਕਰ ਲਾਹ ਦਿਓ, ਉਹ ਮੇਰੀ ਜ਼ਿੰਮੇਵਾਰੀ।
ਬੋਲੇ ਸੋ ਨਿਹਾਲ।
ਦੱਸਾਂ ਕੀ ਹੈ, ਆਪਾਂ ਜਦੋਂ ਡਿਗਰੀਆਂ ਲੈਂਦੇ ਹੁੰਦੇ ਨਾ, ਅਕਾਲੀ ਦਲ ਦੀ ਡਿਗਰੀ ਕਿਵੇਂ ਮਿਲਦੀ ਹੈ? ਅਕਾਲੀ ਦਲ ਦੀ ਡਿਗਰੀ ਪਰਚਿਆਂ ਨਾਲ ਮਿਲਦੀ ਹੈ ਕਿ ਜਿਹਦਾ ਸੀਨੀਅਰਟੀ ਕਿਵੇਂ ਬਣਦੀ ਹੈ, ਜਿਹਦੇ ਜ਼ਿਆਦੇ ਪਰਚੇ ਹੋਣ, ਜਿਹੜਾ ਅੰਦਰ ਜਗਿਆ ਹੋਏ, ਉਨੀ ਜ਼ਿਆਦਾ ਉਹਦੀ ਸੀਨੀਅਰਟੀ ਪਾਰਟੀ 'ਚ ਬਣਦੀ ਹੈ। ਕਿਉਂਕਿ ਇਹ ਸ਼ਹੀਦਾਂ ਦੀ ਜਥੇਬੰਦੀ ਹੈ, ਆਹ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ, ਸਾਨੂੰ ਤਾਂ ਫਿਕਰ ਹੀ ਨਹੀਂ। ਆਹ ਕੇਜਰੀਵਾਲ ਜਦੋਂ ਤੋਂ ਆਇਆ ਹੈ, ਲੁੱਟਣ ਤੋਂ ਬਗੈਰ ਕੁਝ ਕੰਮ ਹੀ ਨਹੀਂ ਕਰਦੇ। ਤੁਹਾਡੀਆਂ ਜ਼ਮੀਨਾਂ ਖੋਹ ਲਈਆਂ ਸੀ ਇਹਨਾਂ ਨੇ 1 ਲੱਖ ਏਕੜ, ਤੇ ਉਹਦੇ ਬਾਅਦ 2 ਲੱਖ ਹੋਰ ਖੋਹਣੀ ਸੀ। ਆ ਤਾਂ ਅਕਾਲੀ ਦਲ ਨੇ ਮੋਰਚਾ ਲਾ ਕੇ ਰੋਕਿਆ। ਇਸ ਕਰਕੇ ਮੈਂ ਬੇਨਤੀ ਕਰਨਾ ਆ, ਬਚਾ ਲਓ ਪੰਜਾਬ। ਬਹੁਤ ਤਜਰਬੇ ਕਰ ਲਏ, ਇੱਕੋ ਇੱਕ ਪਾਰਟੀ ਹੈ ਜੋ ਤੁਹਾਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਆਈ, ਤੁਹਾਨੂੰ ਤੁਹਾਡੀ ਪਾਰਟੀ ਹੈ ਜਿਹੜੀ ਜਿਹਨੇ ਸਾਰਾ ਕੁਝ ਕੀਤਾ ਹੈ। ਜੇ ਆਪਾਂ ਨਾ ਗਲਤੀ ਕਰ ਲਈ ਫਿਰ ਤੋਂ, ਜੇ 11 ਤਰੀਕ ਨੂੰ ਫਿਰ ਤੋਂ ਗਲਤੀ ਕਰ ਲਈ, ਆ ਇੰਨੇ ਚੰਮਲ ਜਾਣਗੇ ਇਹਨਾਂ ਨੇ ਇੱਕ ਸਾਲ ਤੱਕ ਜਿਉਣਾ ਪੈਣਾ ਤਾਂ ਸਾਰਾ ਕੁਝ ਹੀ ਲੁੱਟ ਕੇ ਲੈ ਜਾਣਾ ਪੰਜਾਬ ਦਾ। ਤੁਸੀਂ ਸਾਨੂੰ ਵਾਪਸ ਲੈ ਕੇ ਆਓ, ਅਸੀਂ ਨਾਲ ਦੇ ਨਾਲ ਇਹਨਾਂ ਨੂੰ ਮਗਰ ਪੈ ਜਾਵਾਂਗੇ। ਅੱਜ ਫੌਜ ਨੂੰ ਤੁਸੀਂ ਇੰਨਾ ਕਮਜ਼ੋਰ ਕਰਤਾ ਤੁਸੀਂ ਅਕਾਲੀ ਦਲ ਨੂੰ ਕਿ ਸਭ ਤੋਂ ਵੱਡਾ ਨੁਕਸਾਨ ਆਪਣੀ ਕੌਮ ਤੇ ਹੋ ਗਿਆ। ਸਰਕਾਰ ਨੇ ਕਬਜ਼ਾ ਕਰ ਲਿਆ, ਪਹਿਲੇ ਖਾਲਸਾ ਪੰਥ ਦਾ ਕੰਟਰੋਲ ਸੀ, ਤਖਤ ਪਟਨਾ ਸਾਹਿਬ ਤੇ ਵੀ ਕਾਬਜ ਹੋ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਬਜ਼ਾ ਚ ਲੈ ਲਈ, ਐਸਜੀਪੀਸੀ ਥੋੜੀ ਤੋੜ ਕੇ ਹਰਿਆਣਾ ਕਮੇਟੀ ਬਣਾਤੀ, ਉੱਥੇ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡਾ ਬਚਿਆ ਕੀ ਹੈ? ਐਸਜੀਪੀਸੀ ਵੀ ਕਬਜ਼ਾ ਕਰਨ ਲੱਗੇ ਸੀ, ਮਸਾਂ ਬਚਾਈ ਹੈ, ਜਾਂ ਵੀ ਕਬਜ਼ਾ ਕਰ ਲੈਂਦੇ ਫਿਰ ਤੁਹਾਨੂੰ ਤਾਂ ਫਿਰ ਉਹਨਾਂ ਨੇ ਦੱਸਣਾ ਸੀ ਕਿ ਕਿਵੇਂ ਪਾਠ ਕਰਨਾ ਹੈ, ਕੀ ਮਰਿਆਦਾ ਹੈ। ਬੇਨਤੀ ਕਰਦਾ ਐਵੇਂ ਗੱਲਾਂ 'ਚ ਨਾ ਆਇਆ ਕਰੋ। ਜਿਹੜਾ ਆਉਂਦਾ ਆਪਾਂ ਸਮਝੇ ਇੱਕ ਮੌਕਾ ਦੇ ਦਿਓ, ਆਹ ਬੜਾ ਆਪਣਾ ਪੰਥਕ ਹੈ। ਪੰਥਕ ਦੀ ਡੈਫੀਨੇਸ਼ਨ, ਪੰਥ ਦੀ ਆਵਾਜ਼, ਪੰਥ ਦੀ ਜਾਨ, ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਹੈ। ਆਪਾਂ ਕੋਈ ਇੱਕ ਦਿਨ ਪਹਿਲੇ ਆ ਜਾਂਦਾ ਬਾਹਰੋਂ, ਆਪਾਂ ਸੋਚਣ ਲੱਗ ਜਾਂ ਪਤਾ ਨਹੀਂ ਕਿਵੇਂ ਆ, ਉਹਦਾ ਪਿਛੋਕੜ ਦੇਖਦੇ ਨਹੀਂ। ਆ ਝਾੜੂ ਵਾਲੇ ਆਏ ਸੀ ਕਿ ਕਿਸੇ ਦਾ ਪਿਛੋਕੜ ਨਹੀਂ ਪਤਾ ਸੀ, ਕੇਜਰੀਵਾਲ ਕੇਜਰੀਵਾਲ ਮੌਕਾ ਦਿਓ, ਦੇ ਕੇ ਦੇਖ ਲਿਆ ਨਾ ਆਪਾਂ ਕਿੱਥੇ ਪਹੁੰਚ ਗਏ, 10 ਸਾਲ ਪਿੱਛੇ ਚਲੇ ਗਏ। ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ, ਆ 11 ਤਰੀਕ ਨੂੰ ਦੇਖੋ ਪਰਿਵਾਰ ਬੀਬੀ ਜੀ ਦਾ, ਇੱਕ ਪਾਸੇ ਉਹ ਹੈ ਆ ਹਰਮੀਤ, ਹਰਮੀਤ ਸੋਚਦਾ ਕਿ ਮੈਂ ਧੱਕੇ ਕਰਕੇ ਜਿੱਤੂੰਗਾ। ਆ ਜਿਹੜੇ ਕਹਿੰਦੇ ਸੀ ਕਿ ਛੋੜੀਏ ਨੇ ਕਿਹਾ ਸੀ ਭਾਵੇਂ ਛਿੱਤਰ ਮਾਰਨੇ ਪਏ, ਭਾਵੇਂ ਕੁੱਟਣਾ ਪਏ, ਅਸੀਂ ਵੋਟਾਂ ਨਾਲ ਅਸੀਂ ਵੋਟ ਨਹੀਂ ਪਏ, ਅਸੀਂ ਜਿੱਤਾਂਗੇ ਜਿੱਤਾਂਗੇ। ਮੈਂ ਕਿਹਾ ਜ਼ੋਰ ਲਾ ਲਾ ਹੁਣ ਤਾਂ ਇੱਜ਼ਤ ਦਾ ਸਵਾਲ ਬਣ ਗਿਆ ਪਿੰਡ ਵਾਲਿਓ।
ਝਾੜੂ ਵਾਲਾ ਨਹੀਂ ਉੱਥੇ ਖੜਨਾ ਚਾਹੀਦਾ ਇੱਥੇ।
ਬੋਲੇ ਸੋ ਨਿਹਾਲ।
ਹੁਣ ਤਾਂ ਡਟ ਕੇ ਤੁਸੀਂ ਘਰ ਘਰ ਜਾ ਕੇ, ਜੇ ਪਹਿਲੇ 400 ਵਧਾਉਣੀ ਸੀ ਅੱਗੇ ਤੋਂ 700 ਵਧਾਓ, ਦੇਖੀ ਜਾਊਗੀ ਹੁਣ, ਪਤਾ ਲੱਗ ਜਾਊ ਉਹਨਾਂ ਨੇ। 700, ਫਿਰ 900 ਕਰ ਦਿਓ। ਬੀਬੀਆਂ ਬੈਠੀਆਂ, ਹੁਣ ਤੁਹਾਡੇ ਨੀਲੇ ਕਾਰਡ ਕੱਟੇ ਗਏ ਇਹਨਾਂ ਨੇ, ਹੁਣ ਤਾਂ ਨਹੀਂ ਆਟਾ ਦਾਲ ਆਉਂਦਾ। ਦੇਣ ਵਾਲਾ ਕੌਣ ਸੀ? ਅਕਾਲੀ ਦਲ। ਮੈਨੂੰ ਲੱਗਦਾ ਕੋਈ ਘਰ ਨਹੀਂ ਹੋਣਾ ਜਿਹਦਾ ਕਾਰਡ ਨਾ ਬਣਿਆ ਹੋਏ ਤੇ ਹਰ ਮਹੀਨੇ ਲਈ ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੀਆਂ ਸੀ। ਪਰ ਹੁਣ ਸਾਰਾ ਕੁਝ ਬੰਦ ਹੈ। ਆ ਵੀ ਚੁੱਪ ਰਹਿ ਸਕਦੇ ਸੀ। ਜੇ ਚੁੱਪ ਰਹਿੰਦੇ ਅੱਜ ਬ੍ਰਿਗੇਡੀਅਰ ਰਿਟਾਇਰ ਹੋਣਾ ਸੀ, ਕੋਈ ਕਰਨਲ, ਬ੍ਰਿਗੇਡੀਅਰ ਜਨਰਲ ਹੋਣੇ ਸੀ। ਪਰ ਨਹੀਂ, ਇਹਨਾਂ ਵਾਸਤੇ ਉਹ ਲੋੜ ਨਹੀਂ ਸੀ, ਉਹਨਾਂ ਵਾਸਤੇ ਆਪਣੀ ਗੁਰੂ ਘਰ ਸੀ। ਤੇ ਦੂਜੇ ਪਾਸੇ ਆ ਨਾ ਕੀ ਹੈ, ਹਰਮੀਤ ਵਰਗੇ ਗੱਦਾਰ, ਜਿਹੜੀ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਕੇ ਸੋਚਦਾ ਸੀ ਕਿ ਅਕਾਲੀ ਦਲ ਖਤਮ ਹੋ ਗਿਆ ਤੇ ਆਪਾਂ ਕੋਈ ਗੱਲ ਨਹੀਂ, ਸਾਲ ਕੁ ਆਪਾਂ ਲੁੱਟੀਏ, ਥੋੜੇ ਪੈਸੇ ਪੂਸੇ ਕਮਾਈਏ। ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਸਕਦਾ, ਕਿਸੇ ਦਾ ਨਹੀਂ ਹੈ। ਇਸ ਕਰਕੇ ਮਾਝੀ ਵਾਲੇ ਤੁਹਾਨੂੰ, ਤੁਸੀਂ ਤਾਂ ਬੜੇ ਦਲੇਰ ਬੰਦੇ ਹੋ ਤੇ ਹੁਣ ਆਪਾਂ ਇਲੈਕਸ਼ਨ ਜਿੱਤਣਾ ਹੀ ਜਿੱਤਣਾ। ਮੈਂ ਕੇਜਰੀਵਾਲ ਨੂੰ ਕਹਿਣਾ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਾ ਹੁਣ ਭਗਵੰਤ ਮਾਨਾ, ਜਿੰਨੇ ਮਰਜ਼ੀ ਪਰਚੇ ਦੇ ਦਾ, ਸਾਰੇ ਤਿਆਰ ਹੈ। ਮੈਂ ਤਾਂ ਅੱਜ ਗਿਆ ਸੀ ਮੈਂ ਇਲੈਕਸ਼ਨ ਨੂੰ ਸਾਰਿਆਂ ਦੇ, ਮੈਂ ਲੇਟ ਤਾਂ ਹੋਏ, ਅਸੀਂ ਧਰਨੇ ਧੁਰਨੇ ਦੇ ਕੇ ਆਏ ਹਾਂ, ਉੱਥੇ ਜਾ ਕੇ ਆਏ ਹਾਂ। ਮੈਂ ਕਿਹਾ ਹੁਣ ਚਾਅ ਲਾ ਲਓ ਆਪਣਾ ਪੁਲਿਸ ਦਾ, ਜਿੰਨਾ ਮਰਜ਼ੀ ਲਾ ਲਓ, ਹੁਣ ਤਾਂ ਪੰਜਾਬ ਤਰਨ ਤਾਰਨ ਵਾਲੇ ਨਹੀਂ ਛੱਡਣਗੇ।
ਬੋਲੇ ਸੋ ਨਿਹਾਲ।
ਬੀਬੀ ਜੀ, ਹੁਣ ਤੁਸੀਂ ਜ਼ਿੰਮੇਵਾਰੀ ਸੰਭਾਲੋ, ਹਾਂ, ਪਰਵਾਹ ਨਾ ਕਰਿਓ। ਇਹਨਾਂ ਝਾੜੂ ਵਾਲਿਆਂ ਦੀ ਜ਼ਮਾਨਤ ਜ਼ਬਤ ਕਰਾਉਣੀ ਹੈ, ਨਿਸ਼ਾਨਾ ਮੰਨ ਲਓ। ਮੈਨੂੰ ਤੁਹਾਡੇ ਮਾਣ ਹੈ ਤੁਹਾਡੇ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।